ਅ, ਦੋਸਤੋ, ਸਾਡੇ ਨਾਲ ਅੱਜ ਨੇ ਗੁਰਮੇਲ ਬਰਾੜ। ਤੁਸੀਂ ਇਹਨਾਂ ਨੂੰ ਅਕਸਰ ਹੀ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹੋ। ਇਹਨਾਂ ਨੇ ਕਿਸਾਨੀ ਬਾਰੇ ਵੀ ਬਹੁਤ ਸਾਰੀਆਂ ਜਾਣਕਾਰੀਆਂ ਆਪਣੇ ਨਾਲ ਸਾਂਝੀਆਂ ਕੀਤੀਆਂ ਤੇ ਅੱਜ ਵੀ ਕੁਝ ਮੁੱਦਿਆਂ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਅ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਅੱਜ ਜੋ ਟਰੱਕ ਆਪਰੇਟਰ ਵੀਰਾਂ ਨੇ ਜੋ ਸ- ਅ, ਹੜਤਾਲ ਕੀਤੀ ਆ, ਉਸ ਬਾਰੇ ਆਪਾਂ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਕਹਿਣਾ ਤੁਹਾਡਾ ਟਰੱਕ ਆਪਰੇਟਰਾਂ ਬਾਰੇ?
ਅੱਜ ਤਾਂ ਟਰੱਕ ਵੀਰਾਂ ਵਾਸਤੇ ਕੋਈ ਨਵਾਂ ਹੀ ਸੱਪ ਕੱਢਾਂਗੇ। ਇਹਦਾ ਅੱਗੇ ਵੀਡੀਓ ਵੇਖਿਓ ਤੁਸੀਂ, ਦੱਸਾਂਗੇ ਸਾਰਾ ਕੁਝ ਤੁਹਾਨੂੰ, ਜਾਣਕਾਰੀ ਦੇਵਾਂਗੇ ਇਹਦੇ ਵਿੱਚ।
ਅੱਛਾ,
ਠੀਕ ਹੈ, ਵੀਡੀਓ ਕੱਟੇ ਹੋਣਾ, ਲੰਮੀ ਜ਼ਰੂਰ ਹੋ ਸਕਦੀ ਹੈ, ਪਰ ਜਾਣਕਾਰੀ ਪੂਰੀ ਦੇਵਾਂਗੇ।
ਠੀਕ ਆ, ਠੀਕ ਆ, ਠੀਕ ਆ ਦੋਸਤੋ, ਤੇ ਆਪਾਂ ਸਵਾਲ ਜਵਾਬ ਸ਼ੁਰੂ ਕਰਦੇ ਹਾਂ ਜੀ ਇਹਨਾਂ ਨਾਲ। ਅੱਜ ਪ- ਪਤਾ ਤੈਨੂੰ ਕੀ ਹੋਇਆ ਯਾਰ?
ਅੱਜ ਭਰਾਵਾ ਟਰੱਕ ਵੀਰਾਂ ਨੇ ਸਾਰੇ ਪੰਪ ਬੰਦ ਕਰਤੇ।
ਟਰੱਕਾਂ ਵਾਲਿਆਂ ਨੇ ਸਿਰਾ ਕਰਾਤਾ ਯਾਰ।
ਅੱਜ ਤਾਂ ਗੇੜੀਆਂ ਗੂੜੀਆਂ ਨਹੀਂ ਵੱਜਦੀਆਂ ਮੰਡੀਰ ਦੀਆਂ ਹੁਣ ਹੁਣ ਤਾਂ ਅੰਦਰ ਲਾਉਣੇ ਪੈਣਗੇ ਮੋਟਰਸਾਈਕਲਾਂ ਨੂੰ।
ਹਾਂ, ਉਹ ਤਾਂ ਨਹੀਂ।
ਵੱਧ ਤੋਂ ਵੱਧ ਦੋ ਦਿਨ ਹੋਰ ਚੱਲੂਗਾ ਮੋਟਰਸਾਈਕਲ ਇਹਨਾਂ ਦਾ।
ਹਾਂ, ਤੇ ਪੰਪ ਮੂਹਰੇ ਭੀੜ ਕਿੰਨੀ ਲੱਗੀ ਸੀ ਹਨਾ,
ਹੈਂ, ਭੀੜ ਤਾਂ ਬਾਈ ਐਂ ਲੱਗਦਾ ਜਿਵੇਂ ਅੱਜ ਕੋਈ ਮੇਲਾ ਲੱਗਿਆ ਹੁੰਦਾ ਕਿਤੇ, ਜਿਵੇਂ ਆਪਾਂ ਕਿਤੇ ਮੇਲੇ ਤੇ ਚੱਲੇ ਹੁੰਦੇ ਨਾ, ਐਂ ਲੱਗਿਆ ਪਿਆ ਸੀ ਅੱਜ ਇਕੱਠ ਮਿੱਤਰਾ।
ਤੇ ਕਿੰਨਾ ਹਨਾ ਵੀ ਅ, ਲੋਕ ਜਿਵੇਂ ਨਾ ਪਤਾ ਨੀ ਕੀ ਮ, ਉਹਨਾਂ ਨੂੰ ਹਊਆ ਬਣ ਗਿਆ ਹੁੰਦਾ, ਕਿਵੇਂ ਅੱਗ ਲੱਗੀ ਪਈ ਆ ਹਨਾ ਯਾਰ, ਵੀ ਹਰ ਇੱਕ ਨੂੰ ਐਂ ਲੱਗਦਾ ਵੀ ਮੇਰਾ ਕੀ ਬਣੂਗਾ, ਮੈਂ ਅ, ਜੇ ਨਾ ਮੋਟਰਸਾਈਕਲ ਜਾਂ ਕਾਰ ਚਲਾਈ ਤਾਂ ਮੇਰਾ ਕੀ ਹੋ ਜਾਊਗਾ।
ਉਹੀ ਲੋਕਾਂ ਵਾਲੇ ਐ ਜਾ ਕੇ ਤੇਲਾਂ ਨੂੰ ਪੈ ਗਏ, ਐ ਨਹੀਂ ਆਪਾਂ ਟਰੱਕ ਵੀਰਾਂ ਨਾਲ ਕੋਲੇ ਖੜ ਜਾਈਏ ਜਾ ਕੇ।
ਹਾਂ, ਤੇ ਨਾਲੇ ਤੂੰ ਦੇਖ ਯਾਰ ਵੀ ਊਂ ਹੁਣ ਜੇ ਮੰਨ ਲਾ ਕਿੰਨੇ ਕੁ ਦਿਨ ਚੱਲੂਗਾ ਇਹ ਕੰਮ?
ਵੱਧ ਤੋਂ ਪੰਜ ਸੱਤ ਦਿਨ ਸੋਚਦੇ ਪਬਲਿਕ ਦਾ ਵੀ ਪੰਜ ਸੱਤ ਦਿਨ ਚੱਲੂਗਾ, ਹੋਰ ਵੱਧ ਤੋਂ ਵੱਧ ਕਿੰਨਾ ਕੁ ਚੱਲੂਗਾ ਇਹ?
ਅੱਛਾ,
ਸਰਕਾਰ ਬਾਹਲਾ ਟਾਈਮ ਖੜ ਨਹੀਂ ਸਕਦੀ।
ਨਹੀਂ ਆਪਾਂ ਨੂੰ ਤਾਂ ਜਦੋਂ ਕਿਸਾਨੀ ਅੰਦੋਲਨ ਵੇਲੇ ਤਾਂ ਆਪਾਂ ਮੈਨੂੰ ਲੱਗਦਾ ਦੋ ਸਾਲ ਵਾਂਗੂ ਹੀ ਉੱਥੇ ਬੈਠੇ ਰਹੇ ਸੀ।
ਨਹੀਂ, ਦੋ ਸਾਲਾਂ ਬਾਅਦ ਬੈਠੇ ਰਹੇ ਸੀਗੇ, ਉਹਨਾਂ ਨੂੰ ਆਏ ਸੀ ਵੀ ਚੱਲ ਪਹਿਲਾਂ ਉਹਨਾਂ ਨੂੰ ਆਏ ਸੀ ਵੀ ਕਿਸਾਨ ਕਿਹੜਾ ਇਕੱਠੇ ਹੋ ਸਕਣਗੇ। ਹੁਣ ਪਰ ਇਹਨਾਂ ਮੋਦੀ ਨੂੰ ਪਤਾ ਲੱਗ ਗਿਆ ਵੀ ਜੇ ਹੁਣ ਅੱਜ ਹੀ ਦੀ ਅੱਵਲ ਤਾਂ ਕੱਲ੍ਹ ਸ਼ਾਮ ਤੱਕ ਹੀ ਮੋਦੀ ਸਰਕਾਰ ਤੱਕ ਖਬਰ ਪਹੁੰਚ ਜੂਗੀ ਵੀ ਚੱਕੇ ਜਾਮ ਹੋ ਚੁੱਕੇ ਆ ਤੇ ਆਪਾਂ ਨੀਵੀਂ ਪਾ ਲਈਏ।
ਨਹੀਂ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਇਹਨਾਂ ਨੇ ਚੌਵੀ ਚ ਵੋਟਾਂ ਲੈਣੀਆਂ ਕਿ ਇਹ ਲੋਕਾਂ ਨੂੰ ਉਹੀ ਸਮਝਦੇ ਆ, ਗਾਜਰ ਮੂਲੀ ਸਮਝਦੇ ਆ?
ਇਹ ਇਹ ਨਵੇਂ ਸਾਲ ਤੇ ਤੋਹਫਾ ਦਿੱਤਾ ਮੋਦੀ ਸਰਕਾਰ ਨੇ ਦੋ ਹਜ਼ਾਰ ਚੌਵੀ ਦਾ।
ਅੱਛਾ,
ਹਾਂ, ਇਹ ਜਨਤਾ ਲਈ ਤੋਹਫਾ ਹੈ ਵੀ ਤੁਹਾਡੇ ਲਈ ਨਵਾਂ ਤੋਹਫਾ ਆਇਆ ਬਈ ਇਹ, ਵੀ ਤੁਸੀਂ ਕਿਸੇ ਕਾਰ 'ਚ ਮਾਰੋ, ਭਾਵੇਂ ਜਾਣ ਕੇ ਵੱਜੇ ਭਾਵੇਂ ਊਂ ਵੱਜੇ, ਦਸ ਲੱਖ ਸਰਕਾਰ ਨੂੰ ਦਿਓ।
ਇਹਦਾ ਮਤਲਬ ਜੇ ਕੋਈ ਮੰਨ ਲਓ ਬੰਦਾ ਘਰੇ ਲੜਦਾ, ਕੋਈ ਕਿਸੇ ਨੂੰ ਪੰਜ ਸੱਤ ਲੱਖ ਦੀ ਲੋੜ ਆ, ਤੇ ਅਗਲਾ ਕਹਿੰਦਾ ਵੀ ਹਾਂ ਵੀ ਊਂ ਕਰਜ਼ਾ ਮੰਨ ਲਓ ਕਿਸੇ ਦੇ ਉੱਤੇ ਹੈ, ਤੇ ਉਹ ਉਹ ਜਾ ਕੇ ਟਰੱਕ ਥੱਲੇ ਆ ਜੇ ਵੀ ਮਗਰੋਂ ਟੱਬਰ ਨੂੰ ਦਸ ਲੱਖ ਮਿਲ ਜੂ।
ਤਾਂ ਆਪਾਂ ਜਾ ਹਾਂ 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 ਇਹ ਸਹੂਲਤ ਦਿੱਤੀ ਹੈ ਮੋਦੀ ਸਰਕਾਰ ਨੇ, ਦਿੱਤੀ ਹੈ ਸਹੂਲਤ। ਇਹ ਸਕੀਮ ਹੈ ਵੋਟਾਂ ਵਾਸਤੇ।
ਅੱਛਾ, ਇਹ ਤਾਂ ਇਹ ਤਾਂ ਹੈ ਹੀ ਸ- ਗੱਲ ਹੀ ਗਲਤ ਆ ਯਾਰ ਇਹ ਤਾਂ।
ਨਹੀਂ ਨਹੀਂ, ਮੋਦੀ ਸਰਕਾਰ ਨੇ ਸਕੀਮ ਦਿੱਤੀ ਹੈ ਬਈ ਜੇ ਦਸ ਲੱਖ ਦੀ ਤੁਹਾਨੂੰ ਮਿਲਿਆ ਕਰੂਗਾ ਵੀ ਜਾ ਕੇ ਅਗਲੇ ਦੇ ਟਰੱਕ ਥੱਲੇ ਆ ਜਾਓ ਬਸ, ਠੀਕ ਹੈ ਨਾ।
ਇਹ ਇਹ ਤਾਂ ਯਾਰ ਜਮਾਂ ਹੀ ਗਲਤ ਆ ਗੱਲ।
ਅਗਲਾ ਭਾਵੇਂ ਗਰੀਬ ਆ ਭਾਵੇਂ ਕੋਸਾ, ਨਾਲੇ ਉਹਨੂੰ ਸੱਤ ਸਾਲ ਦੀ ਜੇਲ੍ਹ ਕਲਾਓ।
ਮਗਰ ਉਹਦਾ ਪਰਿਵਾਰ ਵੀ ਰੁੱਲ ਜੇ,
ਹਾਂ ਵੀ ਦੱਸ। ਹਾਂ ਵੀ ਆਪ ਆਪ ਦੇਖੋ ਵੀ ਜਿਹੜਾ ਟਰੱਕ ਡਰਾਈਵਰ ਵਿਚਾਰਾ ਤੇ ਉਹ ਜੇ ਜੇਲ੍ਹ ਜਾਊਗਾ ਜਾਂ ਤਾਂ ਤੇ ਉਹ
ਜੇਲ੍ਹ ਹੀ ਜਾਊਗਾ। ਮਸਾਂ ਗਰੀਬ ਪਰਿਵਾਰ ਹੁੰਦਾ ਕੋਈ ਟਰੱਕ ਡਰਾਈਵਰ ਵਾਲਾ, ਮਸਾਂ ਉਹਨੇ ਰੋਜੀ ਰੋਟੀ ਲਈ ਲੱਗਿਆ ਹੁੰਦਾ ਸੱਤ ਅੱਠ ਹਜ਼ਾਰ ਰੁਪਈਏ ਤੇ, ਉਹ ਦਸ ਲੱਖ ਰੁਪਈਆ ਕਿੱਥੋਂ ਲਿਆਊਗਾ? ਪਹਿਲਾਂ ਤਾਂ ਇਹ ਸੋਚੇ ਮੋਦੀ ਸਰਕਾਰ।
ਉਹਦੇ ਜਵਾਕਾਂ ਦੀ ਪੜ੍ਹਾਈ ਰੁੱਲ ਜੂ।
ਜਵਾਕਾਂ ਦੀ ਕੀ, ਸਾਰੇ ਪਰਿਵਾਰ ਦੀ ਜ਼ਿੰਦਗੀ ਰੁੱਲ ਜੂਗੀ ਮੇਰੇ,
ਹਾਂ, ਉਹਦੀ ਘਰ ਵਾਲੀ, ਉਹਦੀਆਂ ਭੈਣਾਂ, ਉਹਦੀਆਂ ਉਹਦੇ ਮਾਂ ਪਿਓ, ਉਹ ਵਿਚਾਰਿਆਂ ਨੂੰ ਬੁਢਾਪਾ ਉਹਨਾਂ ਦਾ ਖ- ਰੁੱਲ ਜੂਗਾ ਯਾਰ ਉਹ ਤਾਂ।
ਰੁੱਲ ਜੂਗਾ, ਸਾਰਾ ਪਰਿਵਾਰ ਹੀ ਰੁੱਲ ਗਿਆ ਜੀ ਉਹਨਾਂ ਦਾ। ਠੀਕ ਹੈ ਨਾ?
ਹਾਂ,
ਸੱਤ ਸਾਲ ਦੀ ਸਜ਼ਾ ਹੋਊਗੀ, ਉੱਤੋਂ ਦਸ ਲੱਖ ਰੁਪਈਆ, ਜਿਹੜੀ ਕੋਈ ਪੂੰਜੀ ਉਹਨੇ ਜੋੜੀ ਹੋਣੀ ਹੈ ਉਹ ਤਾਂ ਹੀ ਲੰਘ ਜੂ ਸਾਰੀ।
ਤੇ ਸਰਕਾਰਾਂ ਤੇ ਕੇਂਦਰ ਸਰਕਾਰ ਨੇ ਕਿਸੇ ਨਾਲ ਰਹਿ ਰੂ ਨਹੀਂ ਕੀਤੀ ਯਾਰ?
ਉਹ ਅੰਦਰ ਬੈਠਿਆਂ ਨੇ ਰਹਿ ਕਿਹਦੇ ਨਾਲ ਕਰਨੀ ਹੈ? ਉਹਨਾਂ ਨੇ ਕਿਹੜਾ ਆਪ ਗੱਡੀਆਂ ਚਲਾਉਣੀਆਂ? ਕੇਂਦਰ ਸਰਕਾਰ ਨੇ ਡਰਾਈਵਰ ਲੱਗੇ ਹੁੰਦੇ ਆ, ਉਹਨਾਂ ਨੇ ਚਲਾਉਣੀਆਂ।
ਤੇ ਨਹੀਂ
ਬਾਕੀ ਜੇ ਉਹਨਾਂ ਦੀ ਗੱਡੀ ਜਾਊਗੀ ਮੂਹਰੇ ਦਸ ਕਿਲੋਮੀਟਰ ਤੱਕ ਤਾਂ ਪਹਿਲਾਂ ਰਾਹ ਸਾਫ਼ ਕਰਾਉਂਦੇ ਆ। ਉਹਨਾਂ ਨੂੰ ਕੀ ਪਤਾ ਲੱਗਦਾ ਵੀ ਕਿਵੇਂ ਗੱਡੀ ਚੱਲਦੀ ਜਾਂ ਕਿਵੇਂ ਨਹੀਂ ਚੱਲਦੀ?
ਤੇ ਇਹਨਾਂ ਦੇ ਸਲਾਹ ਸਲੂਕਾਰ ਜਿਹੜੇ ਉਹਨਾਂ ਨੂੰ ਦੱਸਦੇ ਨਹੀਂ ਗੇ ਵੀ ਐ ਇਹਦਾ ਰਿਜ਼ਲਟ ਆ ਨਿਕਲੂ?
ਉਹਨਾਂ ਨੂੰ ਕੋਈ ਪਤਾ ਹੋਊਗਾ ਤਾਂ ਫੇਰ ਹੀ ਲੱਗੂ। ਸਲਾਹਕਾਰ ਕਿਹੜਾ ਉਹ ਜਿਹਾ ਸਲਾਹਕਾਰ ਇਹਨਾਂ ਦੇ, ਅੰਬਾਨੀ ਅਡਾਨੀ ਵਰਗੇ? ਉਹਨਾਂ ਨੇ ਕਿਹੜਾ ਗੱਡੀਆਂ ਚਲਾਈਆਂ ਕਦੇ?
ਨਹੀਂ ਆ- ਹਾਂ, ਸਲਾਹ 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 ਸਲਾਹਕਾਰ ਵੀ ਅੰਬਾਨੀ ਅਡਾਨੀ ਵਰਗੇ ਆ।
ਹੈਂ, ਦਸ ਕਿਲੋਮੀਟਰ ਦਾ ਤਾਂ ਰਾਹ ਸਾਫ਼ ਹੋ ਜਾਂਦਾ ਉਹਨਾਂ ਦਾ। ਅੰਬਾਨੀ ਅਡਾਨੀ ਵਰਗੇ ਸਲਾਹਕਾਰ ਇਹਨਾਂ ਦੇ, ਚੱਲਦੀ ਸਰਕਾਰ ਉਹਦੇ ਅਧੀਨ ਹੈ ਇਹ।
ਅੱਛਾ।
ਹਾਂ, ਮੋਦੀ ਬਸ ਅਡਾਨੀ ਦੇ ਜਿਵੇਂ ਕਹਿਤਾ ਵਾ ਮੋਦੀ ਨੇ ਕਰ ਦੇਣਾ।
ਤੇ ਦੋਸਤੋ ਦੇਖ ਲਾ ਵੀ ਅਹ, ਤੁਸੀਂ ਤੁਹਾਡੀ ਕੀ ਰਾਏ ਹੈ ਇਸ ਗੱਲ ਬਾਰੇ, ਟਰੱਕ ਡਰਾਈਵਰ ਵੀਰ ਆ ਜਿਹੜੇ ਵੀ ਉਹਨਾਂ ਨੇ ਸਹੀ ਕੀਤਾ ਕਿ ਗਲਤ ਕੀਤਾ, ਵੀ ਇਹ ਕਾਲੇ ਕਾਨੂੰਨ ਜਿਹੜੇ ਡਰਾਈਵਰਾਂ ਬਾਰੇ ਆਏ ਆ, ਇਹ ਫਿਰ ਮੋਟਰਸਾਈਕਲ ਕਾਰਾਂ ਵਾਲਿਆਂ ਸਾਰਿਆਂ ਤੇ ਲਾਗੂ ਆ ਕੰਮ?
ਸਾਰਿਆਂ ਸਾਰਿਆਂ ਤੇ, ਸਣੇ ਟਰੈਕਟਰ ਵਾਲੇ ਤੇ,
ਤੇ ਜ- ਮੋਟਰਸਾਈਕਲ ਹਰ ਇੱਕ ਘਰੇ ਆ ਤੇ ਤੇ ਹਰ ਬੰਦਾ ਲਾਗੂ ਆ ਇਹ ਕਾਨੂੰਨ।
ਹਰੇਕ ਘਰੇ ਹੈ, ਹਰੇਕ ਤੇ ਲਾਗੂ ਜੀ, ਹਰੇਕ ਤੇ ਲਾਗੂ ਹੈ ਇਹ। ਐਂ ਨਾ ਸੋਚੋ ਇਕੱਲੇ ਕਿਸੇ ਆਪਣੇ ਟਰੱਕ ਵੀਰਾਂ ਦੀ ਹੈ ਇਹ। ਇਹ ਜਿਹੜੇ ਕੋਈ ਟੈਕਸੀ ਚਲਾਉਂਦਾ ਹੈ ਜਾਂ ਕੋਈ ਆਪਣੇ ਘਰੇ ਮੋਟਰਸਾਈਕਲ ਚਲਾਉਂਦਾ ਹੈ, ਉਹਦੇ ਵਾਸਤੇ ਵੀ ਲਾਗੂ ਹੈ।
ਅੱਛਾ, ਇਹਦਾ ਫਿਰ ਬਹੁਤ ਮਾੜਾ ਕਾਨੂੰਨ ਆ ਯਾਰ।
ਹੂੰ ਪੂਰਾ ਮਾੜਾ ਕਾਨੂੰਨ ਇਹ। ਮੇਰੇ ਹਿਸਾਬ ਨਾਲ ਮੈਨੂੰ ਤਾਂ ਐਂ ਲੱਗਦਾ ਕਦੇ ਕਦੇ ਸਰਕਾਰ ਇਹ ਨਾ ਲਿਆਉਣ ਵੀ ਜੇ ਤੁਹਾਡੇ ਸਾਈਕਲ ਥੱਲੇ ਕੁੱਤਾ ਆ ਕੇ ਮਰ ਗਿਆ, ਉਹਦੇ ਵਾਸਤੇ ਵੀ ਦਸ ਲੱਖ ਰੁਪਈਆ ਭਰੋ। ਕਿਤੇ ਇਹ ਨਾ ਕਾਨੂੰਨ ਲਾਗੂ ਕਰ ਦੇਣ ਦੋ ਕੁ ਦਿਨਾਂ ਬਾਅਦ, ਇਹ ਕਿਤੇ ਕਹਿ ਦੇਣ ਭਾਈ ਹੁਣ ਬੰਦੇ ਦਾ ਲਾਗੂ ਕਰਿਆ, ਨਾਲ ਕੁੱਤੇ ਬਿੱਲੇ ਦਾ ਵੀ ਕਰ ਦੇਗੇ।
ਅੱਛਾ।
ਹਾਂ, ਠੀਕ ਹੈ ਨਾ? ਸੋ ਆਪਾਂ ਨੂੰ ਅੱਜ ਡਟ ਕੇ ਮੁਕਾਬਲਾ ਕਰਨਾ ਪਊਗਾ ਇਹਦੇ ਨਾਲ, ਸਰਕਾਰ ਨਾਲ ਖੜਨਾ ਪੈਣਾ ਆਪਾਂ ਨੂੰ ਜਾ ਕੇ ਉੱਥੇ।
ਤੇ ਤੇ ਇਹ ਇਹਦੇ ਨਾਲ ਫਿਰ ਉਹ ਸਾਰੇ ਕੰਮ ਹੀ ਰੁਕ ਜਾਣਗੇ ਕਿ ਇਕੱਲੇ ਪੰਪ ਹੀ?
ਸਾਰੇ ਜੀ ਸਾਰੇ। ਨਹੀਂ ਨਹੀਂ, ਪੰਪ ਕਿਉਂ ਰੁਕਣਗੇ? ਦੇਖੋ ਤੁਸੀਂ ਹੁਣ ਕੋਈ ਆਪਣਾ ਕੋਈ ਵਪਾਰੀ ਹੈ, ਉਹਨੇ ਆਪਦਾ ਮਾਲ ਲੋਡ ਕਰਾਇਆ ਹੋਇਆ ਹੈ, ਕਿਸੇ ਪਾਸੋਂ ਬਾਹਰੋਂ ਕੋਈ ਮਾਲ ਆ ਰਿਹਾ, ਠੀਕ ਹੈ ਨਾ? ਜਦੋਂ ਹੁਣ ਟਰੱਕ ਵੀਰੇ ਹੜਤਾਲ ਤੇ ਹੈ ਤਾਂ ਮਾਲ ਕਿਵੇਂ ਆਪਣੇ ਤੱਕ ਪਹੁੰਚੂਗਾ? ਗਾਂਹ ਉਹ ਹੋਲਸੇਲਰਾਂ ਕੋਲ ਕਿਵੇਂ ਆਊਗਾ?
ਹਾਂ,
ਠੀਕ ਹੈ ਨਾ? ਜਿਵੇਂ ਆਪਣੇ ਕੋਈ ਢਾਬੇ ਵਾਲੇ ਵੀਰ ਹੈ, ਠੀਕ ਹੈ ਨਾ, ਉਹਨਾਂ ਦੇ ਕੋਲੇ ਆ ਕੇ ਟਰੱਕ ਡਰਾਈਵਰ ਰੋਟੀ ਪਾਣੀ ਖਾਂਦੇ ਆ, ਅੱਛਾ ਠੀਕ ਹੈ, ਬਹਿੰਦੇ ਉਹਨਾਂ ਕੋਲੇ, ਉਹਨਾਂ ਦਾ ਵਿਚਾਰਿਆਂ ਦਾ ਜਿਹੜਾ ਰੋਟੀ ਪਾਣੀ ਦਾ ਕੰਮ ਉਹ ਬੰਦ ਹੋਊਗਾ। ਠੀਕ ਹੈ ਨਾ? ਹਰੇਕ ਮੇਰੇ ਹਿਸਾਬ ਨਾਲ ਹਰੇਕ ਵਰਗ ਦੇ ਦੇ ਬੰਦੇ ਨੂੰ ਇਹਦਾ ਨੁਕਸਾਨ ਭੁਗਤਣਾ ਪਊਗਾ। ਇਕੱਲਾ ਇਹ ਨਾ ਸੋਚੋ ਵੀ ਇਕੱਲੇ ਟਰੱਕ ਉੱਥੇ ਬੈਠੇ ਆ ਵੀ ਉਹਨਾਂ ਨੂੰ ਇਕੱਲਾ ਨੁਕਸਾਨ ਹੈ। ਇਹ ਜਿਹੜਾ ਛੋਟਾ ਕਰਿਆਨੇਦਾਰ ਹੈ ਨਾ, ਕਰਿਆਨਾ ਵਾਲੀ ਦੁਕਾਨ ਆਪਣੇ ਘਰਾਂ ਦੇ ਵਿੱਚ, ਉਹਨੂੰ ਵੀ ਨੁਕਸਾਨ ਹੋਊਗਾ ਇਹਦਾ, ਕਿਉਂਕਿ ਉਹਨਾਂ ਕੋਲੇ ਮਾਲ ਤਾਂ ਉੱਪਰੋਂ ਆਉਣਾ ਹੈ, ਉਹ ਵੀ ਗਾਂਹ ਹੋਲਸੇਲ ਵਾਲਿਆਂ ਦੁਕਾਨਾਂ ਤੋਂ ਕੋਲੇ ਪਹਿਲਾਂ ਮਾਲ ਆਊਗਾ, ਫੇਰ ਗਾਂਹ ਇਹਨਾਂ ਕੋਲੇ ਹੁੰਦਾ। ਠੀਕ ਹੈ ਨਾ? ਜੇ ਪਿੱਛੋਂ ਹੀ ਨਾ ਕੋਈ ਮਾਲ ਆਇਆ ਤਾਂ ਆਪਣੇ ਕੋਲ ਘਰਾਂ ਕੋਲੇ ਸਾਬਣ ਵੀ ਨਹੀਂ ਆਉਣੀ ਆਪਣੇ ਘਰੇ।
ਇਹਦਾ ਫਿਰ ਯਾਰ ਜਿੰਨੇ ਡਰਾਈਵਰ ਆ, ਉਹ ਤਾਂ ਮੈਨੂੰ ਲੱਗਦਾ ਜਿਹੜੇ ਪ੍ਰਾਈਵੇਟ ਨੌਕਰੀਆਂ ਕਰਦੇ ਆ, ਉਹ ਤਾਂ ਨੌਕਰੀਆਂ ਛੱਡ ਦੇਣਗੇ।
ਹੂੰ ਬਈ ਛੱਡਣੀ ਪੈਣੀ ਆ। ਹੁਣ ਤੁਸੀਂ ਆਪ ਹੀ ਸੋਚੋ, ਤੁਸੀਂ ਡਰਦੇ ਕਿਤੇ ਜਾ ਵੜੋਗੇ ਵੀ ਤੁਹਾਨੂੰ ਪਤਾ ਲੱਗ ਗਿਆ ਵੀ ਮੂਹਰੇ ਜਾਣ ਬੁੱਝ ਕੇ ਕੋਈ। ਅੱਜ ਕੱਲ੍ਹ ਵੇਖਿਆ ਮੈਂ ਕਈ ਲੋਕ ਆਤਮ ਹੱਤਿਆ ਕਰ ਰਹੇ ਆ, ਠੀਕ ਹੈ ਨਾ, ਤੇ ਆਤਮ ਹੱਤਿਆ ਕਰ ਰਹੇ ਆ ਉਹਨਾਂ ਦੇ
ਪੁੱਤ ਕਈ ਵੀਡੀਓ ਵੀਡੀਓ ਸ਼ੇਅਰ ਕਰ ਦਿਓ।
ਸ਼ੇਅਰ ਕਰ ਦਿਓ।
ਹਾਂ, ਇਹਦੀ ਗੱਲ ਸੁਣ ਲਿਓ ਸਾਰੇ ਜਾਣੇ।
ਕਿ ਟਰੱਕਾਂ ਵੀਰਾਂ ਨਾਲ ਖੜੋ।
ਟੱਕਾ ਵੀ ਆਨ ਕਰੋ।
ਹਾਂ, ਤੇ ਜਿਵੇਂ ਆਪਣੇ ਹੁਣ ਮੇਰੇ ਕੋਲ ਕੋਈ ਵੀ ਨਾ ਆਪਣੇ ਘਰੇ ਸਮਾਨ ਪਹੁੰਚਿਆ ਆਪਣੇ ਕਰਿਆਨੇ ਦੀ ਦੁਕਾਨ ਤੱਕ, ਤਾਂ ਉਹ ਆਪਣੇ ਕੋਲੇ ਨਾ ਪਹੁੰਚਿਆ ਤਾਂ ਉਹਨੂੰ ਵੀ ਘਾਟਾ ਪਊਗਾ।
ਹਾਂ ਹਾਂ,
ਇਹ ਹਰੇਕ ਵਰਗ ਦੇ ਆਦਮੀ ਨੂੰ ਇਸ ਦਾ ਸਾਹਮਣਾ ਕਰਨਾ ਪਊਗਾ ਹੀ ਪਊਗਾ, ਠੀਕ ਹੈ ਨਾ।
ਅੱਛਾ।
ਹਾਂ, ਇਕੱਲੇ ਟਰੱਕ ਵੀਰਾਂ ਨੂੰ ਨੁਕਸਾਨ ਹੈ, ਸਾਰੇ ਜਿਹੜੇ ਘਰੇ ਇਸ ਟਾਈਮ ਰਜਾਈਆਂ 'ਚ ਵੀ ਬੈਠੇ ਨੇ ਉਹਨਾਂ ਨੂੰ ਵੀ ਨੁਕਸਾਨ ਹੈ। ਇਹ ਨਾ ਸੋਚੋ ਵੀ ਦਸ ਦਿਨ ਦਾ।
ਹਾਂ, ਆਪਣੀ ਆਪਣੀ ਜਿਹੜੀ ਆ ਕਣਕ ਆ, ਇਹ ਵੀ ਹੁਣ ਟਰੱਕਾਂ ਵਾਲੇ ਲੈ ਕੇ ਜਾਂਦੇ ਆ।
ਹਾਂ, ਟਰੱਕਾਂ ਵਾਲੇ ਵੀਰ ਹੀ ਲੈ ਕੇ ਜਾਣਗੇ ਬਾਹਰ ਇਹ, ਠੀਕ ਹੈ ਨਾ।
ਹਾਂ,
ਬਾਹਰੋਂ ਵੀ ਆਪਣੇ ਸਮਾਨ ਆਊਗਾ, ਉਹ ਵੀ ਆਪਣੇ ਹੋਊਗਾ,
ਤੇ ਦੇਸ਼ ਦਾ ਮੈਨੂੰ ਲੱਗਦਾ ਅਰਬਾਂ ਦਾ ਨੁਕਸਾਨ ਹੋ ਜੂ ਯਾਰ ਇੱਕ ਦਿਨ ਚ।
ਪੂਰਾ ਨੁਕਸਾਨ ਹੋਊਗਾ ਯਾਰ ਬਾ ਕਰ ਪਤਾ, ਠੀਕ ਹੈ ਨਾ।
ਹਾਂ
ਇਹ ਨਾ ਸੋਚੋ ਵੀ ਰਜਾਈਆਂ 'ਚ ਪਏ ਆ, ਆਪਣੇ ਕੋਲ ਤਾਂ ਅਨਾਜ ਪਿਆ, ਪੈਟਰੋਲ ਹੈਗਾ ਆਪਣਾ, ਦਸ ਦਿਨ ਨਿਕਲਦੇ ਆ, ਠੀਕ ਹੈ ਨਾ। ਅੱਜ ਆਪਾਂ ਨੂੰ ਨਾਲ ਖੜਨ ਦੀ ਲੋੜ ਆ ਉਹਨਾਂ ਦੇ।
ਹਾਂ, ਵੀ ਸਾਰਿਆਂ ਨੂੰ ਆਪਦੇ ਆਪਦੇ ਸੋਸ਼ਲ ਮੀਡੀਆ ਤੋਂ ਟਰੱਕ ਵਾਲੇ ਵੀਰ ਆ ਜਿਹੜੇ, ਟਰੱਕ ਆਪਰੇਟਰ ਆ ਜਿਹੜੇ, ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਉਹਨਾਂ ਦੇ ਹੱਕ 'ਚ ਬੋਲਣਾ ਚਾਹੀਦਾ।
ਹੱਕ ਜੀ, ਹੱਕ ਜੀ। ਹਾਂ, ਅੱਜ ਆਪਾਂ ਨੂੰ ਨਾਲ ਖੜਨਾ ਚਾਹੀਦਾ, ਠੀਕ ਹੈ ਨਾ।
ਠੀਕ ਆ, ਤੇ ਤੁਹਾਨੂੰ ਗੱਲਬਾਤ ਕਿਵੇਂ ਲੱਗੀ ਆਪਦੇ ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਿਓ। ਤੁਹਾਡੇ ਕੀਮਤੀ ਸੁਝਾਅ ਸਾਡੇ ਲਈ ਬਹੁਤ ਸਾਡੇ ਧਿਆਨ 'ਚ ਲਿਆਵਾਂਗੇ ਅਸੀਂ, ਅਤੇ ਉਹਨਾਂ 'ਤੇ ਉਹੋ ਜਿਹੇ ਟੋਪਿਕਾਂ 'ਤੇ ਅਸੀਂ ਅੱਗੇ ਵੀ ਵੀਡੀਓ, ਕੋਈ ਵੀ ਮੁੱਦੇ ਬਣਨਗੇ ਜਿਹੜੇ, ਉਹਨਾਂ 'ਤੇ ਅਸੀਂ ਗੱਲਬਾਤ ਕਰਿਆ ਕਰਾਂਗੇ। ਇਹ ਸਾਡੇ ਨਾਲ ਸੀ ਅੱਜ ਗੁਰਮੇਲ ਬਰਾੜ। ਕਿ ਕਿਹੜਾ ਜ਼ਿਲ੍ਹਾ ਆਪਣਾ?
ਫਰੀਦਕੋਟ, ਪਿੰਡ ਜੈਤੋ।
ਹਾਂ, ਤੇ ਸਾਰਿਆਂ ਨੂੰ ਕੋਈ ਹੋਰ ਗੱਲਬਾਤ ਕੋਈ ਦੱਸਣੀ ਹੋਵੇ?
ਬਾਈ ਜਿਹੜਾ ਕੋਈ ਇਹ ਚੈਨਲ ਵੇਖ ਰਿਹਾ ਤਾਂ ਉਹਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਫੋਲੋ ਜ਼ਰੂਰ ਕਰੋ ਜੀ।
ਚਲੋ ਠੀਕ ਹੈ ਜੀ ਦੋਸਤੋ, ਮਿਲਦੇ ਹਾਂ ਫੇਰ ਕਦੇ।